ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਜਿਹੜਾ ਮੈਂ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਜਿਵੇਂ ਆਪਾਂ ਵਿਆਹ ਗਏ ਹੁੰਦੇ ਹਾਂ ਕਿਤੇ ਰਿਸ਼ਤੇਦਾਰੀਆਂ 'ਚ, ਤਾਂ ਆਪਾਂ ਕਿਸੇ ਦੇ ਘਰੇ ਪੱਤਲ ਦੇਣ ਜਾਂਦੇ ਹਾਂ ਜਾਂ ਕਈ ਵਾਰੀ ਬੈਠੇ ਹੁੰਦੇ ਹਾਂ ਉੱਥੇ, ਊਈਂ ਇਕੱਠੀਆਂ ਹੋ ਕੇ ਕਹਿੰਦੇ ਨੇ, "ਚਲੋ ਆ ਜਾਓ, ਆਹ ਗਲੀ ਵੜ ਕੇ ਦੂਜੀ ਗਲੀ ਨਿਕਲ ਆਵਾਂਗੇ, ਪਿੰਡ 'ਚ ਗੇੜਾ ਦੇ ਕੇ ਆਈਏ।" ਤਾਂ ਉਦੋਂ ਇਹ ਰਾਹ ਜਾਂਦੇ ਆਪਾਂ ਗੀਤ ਗਾਉਂਦੇ ਹਾਂ ਜਦੋਂ ਨਾ, ਉਹ ਅੱਜ ਤੁਹਾਨੂੰ ਮੈਂ ਗੀਤ ਸੁਣਾਉਣ ਲੱਗੀ ਹਾਂ। ਮੈਨੂੰ ਆਸ ਹੈ ਤੁਹਾਨੂੰ ਪਸੰਦ ਆਉਣਗੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਦੇ ਲੱਗੇ। ਸੁਣੋ ਪਿਆਰੇ ਜਿਹੇ ਗੀਤ। ਸੱਚ ਦੇ ਵਚਨ ਵਿੱਚ ਫੀਤਾ ਵੇ, ਸੱਚ ਦੱਸੀਂ ਮੇਰੇ ਵੀਰ ਨਾ। ਕਿਹੜੀ ਗੱਲ ਤੋਂ ਸੰਧਾਰਾ ਬੰਦ ਕੀਤਾ ਵੇ, ਸੱਚ ਦੱਸੀਂ ਮੇਰੇ ਵੀਰ ਨਾ। ਭਿਉਂ ਬੱਠਲਾਂ ਵਿੱਚ ਦਾਣਾ ਮਾਏ ਨੀ ਸਾਨੂੰ ਤਰਸੇਂਗੀ। ਅਸੀਂ ਸਾਉਣ ਦੇ ਬੱਦਲ ਬਣ ਜਾਣਾ ਮਾਏ ਨੀ ਸਾਨੂੰ ਤਰਸੇਂਗੀ। ਉੱਡਦੀ ਬਾੜ ਦੇ ਚਾਫੇ ਨੀ ਵੀਰ ਭਰਜਾਈਆਂ ਦੇ, ਜੱਗ ਜਿਉਣ ਧੀਆਂ ਦੇ ਮਾਪੇ ਨੀ ਵੀਰ ਭਰਜਾਈਆਂ ਦੇ। ਤੇਰਾ ਗੂੜ੍ਹਿਆਂ ਰੰਗਾਂ ਦਾ ਚੀਰਾ ਵੇ ਹਰਖੀਂ ਮੈਂ ਭਰਗੀ। ਮੇਰਾ ਸਿਰ ਨਾ ਪਲੋਸਿਆ ਵੀਰਾ ਵੇ ਹਰਖੀਂ ਮੈਂ ਭਰਗੀ। ਫੁਲਕਾ ਸੇਕ ਲੈ ਕੋਲੇ ਤੇ ਕੋਲਾ ਧਰ ਕੇ ਨੀ ਗੋਭੀ ਨੂੰ ਲਾਉਣਾ ਤੜਕਾ। ਵੀਰ ਆਉਣਗੇ ਸਕੂਲੋਂ ਪੜ੍ਹ ਕੇ ਨੀ ਗੋਭੀ ਨੂੰ ਲਾਉਣਾ ਤੜਕਾ। ਭਿਉਂ ਬੱਠਲਾਂ ਵਿੱਚ ਛੋਲੇ ਨੀ ਤਾੜੀ ਮਾਰੇ ਉੱਡ ਜਾਣਗੇ। ਮੇਰੇ ਵੀਰ ਦੇ ਕਬੂਤਰ ਗੋਲੇ ਨੀ ਤਾੜੀ ਮਾਰੇ ਉੱਡ ਜਾਣਗੇ। ਚੱਕ ਲਿਆ ਬਜ਼ਾਰ ਵਿੱਚੋਂ ਹੂਰੀ ਵੇ ਮੈਂ ਤੈਨੂੰ ਭਾਲਦੀ ਫਿਰਾਂ। ਹੱਥ ਛੰਨਾ ਵੇ ਛੰਨੇ ਦੇ ਵਿੱਚ ਚੂਰੀ ਵੀਰਾ ਮੈਂ ਤੈਨੂੰ ਭਾਲਦੀ ਫਿਰਾਂ।
ਬੀਜ ਲੈ ਮੱਕੀ ਦੇ ਵੱਢ ਕੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ। ਕਿਤੇ ਮਿਲਦੀ ਨਾ ਵਿਛੜੀ ਸਹੇਲੀ, ਭੈਣਾਂ ਨੂੰ ਭਾਈ ਨਿੱਤ ਮਿਲਦੇ। ਆਉਂਦੀ ਕੁੜੀਏ ਰਿੱਝਦੀ ਖੀਰ ਵਿੱਚ ਡੋਈ ਵੇ, ਟੁੱਟ ਕੇ ਨਾ ਬਹਿ ਜਿਓ ਵੀਰਨੋ। ਭੈਣਾਂ ਵਰਗਾ ਸਾਕ ਨਾ ਕੋਈ ਵੇ, ਟੁੱਟ ਕੇ ਨਾ ਬਹਿ ਜਿਓ ਵੀਰਨੋ। ਭਿਉਂ ਬੱਠਲਾਂ ਵਿੱਚ ਦਾਣਾ ਵੇ, ਅਸੀਂ ਕਿਹੜਾ ਨਿੱਤ ਆਵਣਾ। ਤੇਰੇ ਹੱਥ ਦਾ ਦਿੱਤਾ ਲੈ ਜਾਣਾ ਵੇ, ਅਸੀਂ ਕਿਹੜਾ ਨਿੱਤ ਆਵਣਾ। ਚੱਕ ਲਿਆ ਬਾਜ਼ਾਰ ਵਿੱਚੋਂ ਪਾਵੇ ਨੀ ਭੈਣਾਂ ਤੇ ਭਰਾਵਾਂ ਦਾ, ਕਿਤੇ ਰੱਬ ਨਾ ਵਿਛੋੜਾ ਪਾਵੇ ਨੀ ਭੈਣਾਂ ਤੇ ਭਰਾਵਾਂ ਦਾ। ਮਾਂ ਮੇਰੀ ਨੇ ਚਰਖਾ ਦਿੱਤਾ, ਵਿੱਚ ਚਰਖੇ ਸੋਨੇ ਦੀਆਂ ਮੇਖਾਂ, ਮਾਏ ਨੀ ਤੈਨੂੰ ਯਾਦ ਕਰਾਂ। ਨੀ ਮੈਂ ਜਦ ਚਰਖੇ ਨੂੰ ਦੇਖਾਂ, ਮਾਏ ਨੀ ਤੈਨੂੰ ਯਾਦ ਕਰਾਂ। ਪੀਹ ਪੀਹ ਕੇ ਮੈਂ ਭਰਾਂ ਭੜੋਲੇ, ਨਾਲੇ ਭਰਾਂ ਪਰਾਤਾਂ ਨੀ ਆਪਦੀ ਮਾਂ ਬਾਝੋਂ ਕੋਈ ਨਾ ਪੁੱਛਦਾ ਬਾਤਾਂ ਨੀ ਆਪਦੀ ਮਾਂ ਬਾਝੋਂ। ਪੀਹ ਪੀਹ ਕੇ ਮੈਂ ਭਰਾਂ ਭੜੋਲੇ, ਭਰਾਂ ਪਰਾਤਾਂ, ਨਾਲੇ ਭਰਾਂ ਭੜੋਲੇ ਨੀ ਆਪਦੀ ਮਾਂ ਬਾਝੋਂ। ਹੋਰ ਕੋਈ ਨਾ ਧੀਆਂ ਦੇ ਨਾਲ ਬੋਲੇ ਨੀ ਆਪਦੀ ਮਾਂ ਬਾਝੋਂ। ਵਿਹੜੇ ਦਿਆ ਪਿੱਪਲਾ ਤੇਰੀਆਂ ਠੰਡੀਆਂ ਛਾਵਾਂ ਵੇ, ਜਦ ਸੱਸਾਂ ਝਿੜਕਦੀਆਂ ਉਦੋਂ ਗਲ ਲਾਉਂਦੀਆਂ ਨੇ ਮਾਵਾਂ ਵੇ। ਓ ਜਦੋਂ ਸੱਸਾਂ ਝਿੜਕਦੀਆਂ ਉਦੋਂ ਗਲ ਲਾਉਂਦੀਆਂ ਨੇ ਮਾਵਾਂ ਜਦੋਂ ਸੱਸਾਂ ਝਿੜਕਦੀਆਂ। ਖੜੋਤੀ ਭੈਣੇ ਮੰਜੀਆਂ ਕਰ ਲੈ ਖੜ੍ਹੀਆਂ, ਜਿਨ੍ਹਾਂ ਨੂੰ ਲੋੜ ਪੁੱਤਰਾਂ ਦੀ। ਨੰਗੇ ਪੈਰ ਪੱਤਣਾਂ ਤੇ ਖੜ੍ਹੀਆਂ, ਜਿਨ੍ਹਾਂ ਨੂੰ ਲੋੜ ਪੁੱਤਰਾਂ ਦੀ। ਆਉਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ ਟਾਈਆਂ, ਨੀ ਵੱਧ ਕੇ ਨਾ ਬੋਲਦੀਆਂ। ਅਸੀਂ ਵੱਡਿਆਂ ਘਰਾਂ ਦੀਆਂ ਜਾਈਆਂ, ਨਾ ਵੱਧ ਕੇ ਬੋਲਦੀਆਂ। ਧੰਨਵਾਦ ਜੀ।